ਕੈਨੇਡਾ ਸਰਕਾਰ ਕੀ ਘਾਟੇ ਵਿੱਚ ਜਾ ਰਹੀ ਹੈ? ਹੁਣ ਕਿਉਂ ਨਹੀਂ ਜਾ ਰਹੇ ਭਾਰਤ ਦੇ ਬੱਚੇ, ਖਾਸ ਕਰਕੇ ਪੰਜਾਬ ਦੇ ਬੱਚੇ ਕੈਨੇਡਾ ਵਿੱਚ ਸਟੱਡੀ ਵੀਜ਼ੇ ਤੇ? ਆਖਰ ਕੀ ਕੀ ਕਾਰਨ ਨੇ ਔਰ ਕੀ ਇਸ ਘਾਟੇ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕੈਨੇਡਾ ਕੈਨੇਡਾ ਸਰਕਾਰ ਕੋਈ ਸਖਤ ਕਾਨੂੰਨ ਜਿਹੜੇ ਬਣਾਏ ਹੋਏ ਨੇ ਉਹਨਾਂ ਵਿੱਚ ਕਿਤੇ ਬੱਚਿਆਂ ਨੂੰ ਢਿੱਲ ਦੇਵੇਗੀ ਜਾਂ ਨਹੀਂ? POSU-NAMA ਚੈਨਲ ਤੇ ਇਸ ਵਿਸ਼ੇ ਨੂੰ ਲੈ ਕੇ ਅਸੀਂ ਡਿਸਕਸ ਕਰਨ ਜਾ ਰਹੇ ਹਾਂ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਵਧੀਆ ਭਵਿੱਖ ਬਣਾਉਣ ਵਾਸਤੇ ਪੰਜਾਬ ਦੇ ਹੀ ਨਹੀਂ ਪੂਰੇ ਹਿੰਦੁਸਤਾਨ ਤੋਂ ਬੱਚੇ ਜਿਹੜੇ ਉਹ ਕੈਨੇਡਾ ਦੀ ਧਰਤੀ ਤੇ ਸਟੱਡੀ ਵੀਜ਼ੇ ਤੇ ਜਾਂਦੇ ਨੇ ਤਾਂ ਕਿ ਸਟੱਡੀ ਦੇ ਨਾਲ ਨਾਲ ਉਹਨਾਂ ਦੀ ਪੀਆਰ ਦਾ ਵੀ ਪ੍ਰਬੰਧ ਹੋ ਸਕੇ। ਪਰ ਕੁਝ ਇੱਕ ਗਲਤੀਆਂ ਕਰਕੇ ਉੱਥੇ ਦੀ ਸਰਕਾਰ ਨੇ, ਕੈਨੇਡਾ ਸਰਕਾਰ ਨੇ ਕਾਫੀ ਜ਼ਿਆਦਾ ਜਿਹੜੇ ਰੂਲਸ ਹੈ ਉਹਨਾਂ ਦੇ ਵਿੱਚ ਸਖਤੀ ਦਿਖਾਈ ਹੈ ਔਰ ਸਖਤੀ ਦਿਖਾਉਂਦਿਆਂ ਹੋਇਆਂ ਉਹਨਾਂ ਨੇ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੇ ਰੂਲਸ ਬਣਾਏ ਹੈ ਉਹਨਾਂ ਨੂੰ ਦੇਖਦਿਆਂ ਹੋਇਆਂ ਜਿਹੜੇ ਹਿੰਦੁਸਤਾਨ ਤੋਂ ਜਾਂ ਪੰਜਾਬ ਤੋਂ ਬੱਚੇ ਕੈਨੇਡਾ ਦੀ ਧਰਤੀ ਤੇ ਪੜ੍ਹਨ ਵਾਸਤੇ ਜਾਣਾ ਚਾਹੁੰਦੇ ਨੇ, ਉਹ ਇਹਨਾਂ ਸਖਤ ਕਾਨੂੰਨਾਂ ਨੂੰ ਵੇਖ ਕੇ ਕਿਤੇ ਨਾ ਕਿਤੇ ਹੁਣ ਪੈਰ ਪਿੱਛੇ ਖਿੱਚਦੇ ਨਜ਼ਰ ਆ ਰਹੇ ਨੇ। ਉਹਨਾਂ ਦੇ ਮਾਂ-ਬਾਪ ਵੀ ਇਹ ਨਹੀਂ ਚਾਹੁੰਦੇ ਕਿ ਹੁਣ ਕੈਨੇਡਾ ਦੀ ਧਰਤੀ ਤੇ ਬੱਚੇ ਜਾਣ। ਜਿਹੜੇ ਪਹਿਲਾਂ ਚਲੇ ਗਏ ਉਹ ਚਲੇ ਗਏ ਉਹ ਚਲੇ ਗਏ, ਲੇਕਿਨ ਉਹਨਾਂ ਨੂੰ ਕੋਈ ਮੁਸ਼ਕਲ ਵੀ ਸਾਹਮਣੇ ਨਹੀਂ ਆ ਰਹੀ ਕਿਉਂਕਿ ਉਹ ਕਾਫੀ ਦੇਰ ਦੇ ਗਏ ਹੋਏ ਨੇ। ਇਸ ਕਰਕੇ ਨਵੇਂ ਬੱਚਿਆਂ ਨੂੰ ਜਾ ਕੇ ਉਸ ਧਰਤੀ ਦੇ ਉੱਪਰ ਸੈਟਲ ਹੋਣਾ, ਉੱਥੇ ਜਾ ਕੇ ਮਤਲਬ ਆਪਣਾਪਨ ਉਹਨਾਂ ਨੂੰ ਲੱਗੇ, ਅਜਿਹਾ ਕਰਨਾ ਹੁਣ ਬਹੁਤ ਮੁਸ਼ਕਲ ਹੋ ਗਿਆ ਹੈ। ਹੁਣ ਬੱਚੇ ਜਿਹੜੇ ਹੈ ਉਹ ਜਾਣ ਤੋਂ ਪੈਰ ਜਿਹੜਾ ਹੈ ਉਹ ਪਿੱਛੇ ਖਿੱਚਦੇ ਨਜ਼ਰ ਆ ਰਹੇ ਨੇ। ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਜੇ ਬੱਚੇ ਉੱਧਰ ਜਾਣਾ ਘੱਟ ਕਰ ਗਏ ਨੇ ਤਾਂ ਉਹਦੇ ਨਾਲ ਕੈਨੇਡਾ ਦੇ ਵਿੱਚ ਵੀ ਇਕਨੋਮਿਕਲੀ ਕਾਫੀ ਜ਼ਿਆਦਾ ਜਿਹੜਾ ਉਹਨਾਂ ਨੂੰ ਲਾਸ ਹੁੰਦਾ ਜਾ ਰਿਹਾ ਹੈ। ਜੇ ਆਪਾਂ ਤੀਹ ਦਸੰਬਰ ਤੱਕ ਦੀ ਗੱਲ ਕਰੀਏ ਬਰੈਂਪਟਨ ਦੀ, ਤਾਂ ਟ੍ਰਾਂਜ਼ਿਟ ਸਤਾਰਾਂ ਪੁਆਇੰਟ ਪੰਜ ਮਿਲੀਅਨ ਡਾਲਰ ਘਾਟੇ ਵਿੱਚ ਚੱਲ ਰਿਹਾ, ਘਾਟੇ ਵਿੱਚ ਇਹ ਹਾਲਾਤ ਹੋ ਰਹੇ ਨੇ ਅਤੇ ਨੁਕਸਾਨ ਹੋਰ ਹੋਣ ਦੀ ਵੀ ਸੰਭਾਵਨਾ ਹੈ। ਸਟੱਡੀ ਵੀਜ਼ਾ ਸੇਵਾਵਾਂ ਕਾਰਨ ਵੀਹ ਸੌ ਚੌਵੀ ਦੇ ਵਿੱਚ ਪੈਂਤੀ ਪਰਸੈਂਟ ਘੱਟ ਵਿਦਿਆਰਥੀ ਕੈਨੇਡਾ ਆਏ ਨੇ, ਜਿਨ੍ਹਾਂ ਦੇ ਨਾਲ ਟ੍ਰਾਂਜ਼ਿਟ ਸਿਸਟਮ ਪ੍ਰਭਾਵਿਤ ਹੋਇਆ ਹੈ। ਪੈਂਤੀ ਪਰਸੈਂਟ ਬੱਚੇ ਤੁਸੀਂ ਦੇਖ ਲਓ ਕਿ ਘਟ ਗਏ ਨੇ, ਸੌ ਦੇ ਵਿੱਚੋਂ ਪੈਂਤੀ ਬੱਚੇ ਘਟ ਗਏ ਨੇ। ਉਹ ਕਹਿੰਦੇ ਅਸੀਂ ਨਹੀਂ ਜਾਣਾ ਚਾਹੁੰਦੇ, ਤਾਂ ਉਹਦਾ ਸਿੱਧੇ ਦਾ ਸਿੱਧਾ ਨੁਕਸਾਨ ਜਿਹੜਾ ਹੈ ਉਹ ਸਰਕਾਰਾਂ ਨੂੰ ਹੁੰਦਾ ਹੈ ਔਰ ਇਹ ਘਾਟਾ ਹੈਰਾਨੀਜਨਕ ਦੱਸਿਆ ਜਾ ਰਿਹਾ। ਇੰਨਾ ਵੱਡਾ ਘਾਟਾ, ਔਰ ਇਸ ਘਾਟੇ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਹੁਣ ਸਰਕਾਰ ਕੋਈ ਨਾ ਕੋਈ ਉਚਿਤ ਕਦਮ ਜਿਹੜੇ ਹੈ ਉਹ ਚੱਕੇਗੀ, ਕਿਉਂਕਿ ਇੱਕ ਬਹੁਤ ਵੱਡਾ ਘਾਟਾ ਹੈ। ਤੁਸੀਂ ਦੇਖੋ ਕਿ ਇੱਕ ਬੱਚਾ ਜੇ ਜਾਂਦਾ ਤਾਂ ਤੀਹ ਤੋਂ ਪੈਂਤੀ ਲੱਖ ਰੁਪਈਆ ਜਿਹੜਾ ਉਹਦਾ ਲੱਗਦਾ ਹੈ। ਉਸ ਤੋਂ ਬਾਅਦ ਉਹਦਾ ਆਉਣ ਜਾਣ, ਉੱਥੇ ਦਾ ਉੱਥੇ ਦਿਆਂ ਨੂੰ ਜਿਹੜਾ ਕੰਮ ਮਿਲਦਾ ਹੈ, ਜਿਸ ਕਿਰਾਏ ਤੇ ਰਹਿਣਾ ਉਹਨਾਂ ਨੂੰ ਵੀ ਬਿਜ਼ਨਸ ਮਿਲਦਾ ਹੈ, ਟੈਕਸੀਆਂ ਤੇ ਆਉਣਾ ਜਾਣਾ ਉਹਨਾਂ ਨੂੰ ਵੀ ਬਿਜ਼ਨਸ ਮਿਲਦਾ ਹੈ। ਟੈਕਸੀਆਂ ਵਾਲੇ, ਬੱਸਾਂ ਵਾਲੇ ਜਿਹੜੇ ਹੈ ਉਹ ਵੀ ਕਾਫੀ ਜ਼ਿਆਦਾ ਘਾਟੇ ਵਿੱਚ ਜਾਂਦੇ ਨਜ਼ਰ ਆ ਰਹੇ ਨੇ। ਸੋ ਇਸ ਕਰਕੇ ਕਿਤੇ ਨਾ ਕਿਤੇ ਕੈਨੇਡਾ ਸਰਕਾਰ ਨੂੰ ਆਪਣੇ ਕਾਨੂੰਨ ਦੇ ਵਿੱਚ ਸਖਤੀ ਜਿਹੜੀ ਕੀਤੀ ਹੋਈ ਹੈ ਉਸ ਨੂੰ ਘਟਾਉਣਾ ਚਾਹੀਦਾ ਹੈ, ਤਾਂ ਕਿ ਬੱਚਿਆਂ ਦੇ ਅੰਦਰ ਵੱਧ ਤੋਂ ਵੱਧ ਜਿਹੜੀ ਕਿਉਰਿਓਸਿਟੀ ਹੈ ਉਹ ਪੈਦਾ ਹੋ ਸਕੇ, ਬੱਚੇ ਜਿਹੜੇ ਹੈ ਉਹ ਮਤਲਬ ਜਾ ਸਕਣ ਕੈਨੇਡਾ ਦੀ ਧਰਤੀ ਤੇ। ਕਿਉਂਕਿ ਬੱਚੇ ਜਾਣਗੇ, ਉਹਨਾਂ ਦੀ ਸਿੱਧੀ ਦੀ ਸਿੱਧੀ ਡਿਮਾਂਡ ਇਹੀ ਹੁੰਦੀ ਹੈ ਕਿ ਉਹਨਾਂ ਦੀ ਪੀਆਰ ਜ਼ਰੂਰ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਜੇਕਰ ਪੀਆਰ ਨਾ ਮਿਲੇ ਤਾਂ ਫਿਰ ਮੁਸ਼ਕਲ ਹੋ ਜਾਂਦੀ ਹੈ। ਸੋ ਇਸ ਚੀਜ਼ ਨੂੰ ਲੈ ਕੇ ਕੈਨੇਡਾ ਸਰਕਾਰ ਨੂੰ ਬਹੁਤ ਸੋਚਣ ਲਈ ਮਤਲਬ ਸੋਚਣਾ ਪਏਗਾ, ਤਾਂ ਹੀ ਬੱਚੇ ਜਿਹੜੇ ਹੈ ਪੇਰੈਂਟਸ ਆਪਣੇ ਬੱਚਿਆਂ ਨੂੰ ਉਧਰ ਭੇਜ ਸਕਣਗੇ ਔਰ ਬੱਚੇ ਜਿਹੜੇ ਹੈ ਉਹ ਵੀ ਜਾਣਾ ਪਸੰਦ ਕਰਨਗੇ। ਸੋ ਇਸ ਕਰਕੇ ਪੈਂਤੀ ਪਰਸੈਂਟ ਘਾਟੇ ਵਿੱਚ ਵਿਦਿਆਰਥੀ ਕੈਨੇਡਾ ਵਿੱਚ ਆਏ ਨੇ, ਪੈਂਤੀ ਪਰਸੈਂਟ। ਇਹ ਤੁਸੀਂ ਹਾਲਾਤ ਦੇਖ ਲਓ ਕਿ ਜਿੱਥੇ ਮਤਲਬ ਚਾਰੇ ਪਾਸੇ ਆਈਲੈਟ ਸੈਂਟਰ ਖੁੱਲੇ ਹੋਏ ਸੀਗੇ ਔਰ ਕਿਤੇ ਕਿੰਨੇ ਰੋਜ਼ਗਾਰ ਮਿਲੇ ਹੋਏ ਸੀ, ਕਿਸੇ ਨੂੰ ਟਿਕਟ ਓਕੇ ਕਰਵਾਉਣੀ ਹੈ, ਕਿਸੇ ਦੀ ਮਤਲਬ ਟਿਕਟ 'ਚ ਕੋਈ ਪ੍ਰੋਬਲਮ ਹੈ ਉਹ ਕਰਵਾਉਣੀ ਹੈ, ਕਿਤੇ ਨਾ ਕਿਤੇ ਕਾਫੀ ਜ਼ਿਆਦਾ ਬਿਜ਼ਨਸ ਇਹ ਸਖਤ ਕਾਨੂੰਨਾਂ ਕਰਕੇ ਪ੍ਰਭਾਵਿਤ ਹੋਇਆ। ਬਿਜ਼ਨਸ ਸਿਰਫ ਪੰਜਾਬ ਦੇ ਵਿੱਚ ਹੀ ਪ੍ਰਭਾਵਿਤ ਨਹੀਂ ਹੋਇਆ ਜਾਂ ਕੈਨੇਡਾ ਦੇ ਵਿੱਚ ਹੀ ਪ੍ਰਭਾਵਿਤ ਨਹੀਂ ਹੋਇਆ, ਉਹ ਦੋਨਾਂ ਦੇਸ਼ਾਂ ਨੂੰ ਇਸ ਦਾ ਨੁਕਸਾਨ ਹੋਇਆ। ਹੁਣ ਬਹੁਤ ਸਾਰੇ ਆਈਲੈਟ ਸੈਂਟਰ ਨੇ ਜਿੱਥੇ ਤਾਲੇ ਲੱਗ ਚੁੱਕੇ ਨੇ, ਲੌਕ ਲੱਗ ਚੁੱਕੇ ਨੇ ਔਰ ਉਹਨਾਂ ਨੇ ਆਪਣੇ ਇਸ ਕੰਮ ਨੂੰ ਹੋਰ ਕਿਸੇ ਵਿੱਚ ਚੇਂਜ ਕਰ ਲਿਆ ਹੈ। ਔਰ ਬਹੁਤ ਸਾਰੇ ਜਿਹੜੇ ਮਤਲਬ ਕਹਿ ਸਕਦੇ ਆ ਕਿ ਟਿਕਟਾਂ ਦਾ ਕਾਰੋਬਾਰ ਸੀਗਾ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਥੋੜੀ ਜਿਹੀ ਮੁਸ਼ਕਲ ਆ ਰਹੀ ਹੈ। ਕੁਛ ਇੱਕ ਚੱਲਦੇ ਹੋਣਗੇ ਆਈਲੈਟ ਸੈਂਟਰ, ਨਹੀਂ ਤਾਂ ਤਕਰੀਬਨ ਜ਼ਿਆਦਾ ਕਰਕੇ ਜਿਸ ਵੀ ਦੋਸਤ ਨਾਲ ਗੱਲਬਾਤ ਕਰੀਦੀ ਆ, ਆਲਰੇਡੀ ਜਿਹੜੇ ਇਹ ਸੈਂਟਰ ਚਲਾ ਰਹੇ ਨੇ, ਉਹਨਾਂ ਦੀ ਇੱਕੋ ਹੀ ਇੱਕੋ ਹੀ ਗੱਲ ਹੁੰਦੀ ਹੈ ਕਿ ਪਹਿਲਾਂ ਨਾਲੋਂ ਤਾਂ ਸਾਡਾ ਬਿਜ਼ਨਸ ਜਿਹੜਾ ਹੈ, ਸਾਡਾ ਜਿਹੜਾ ਸੈਂਟਰ ਹੈ, ਬੜਾ ਘਾਟੇ ਵਿੱਚ ਜਾ ਰਿਹਾ ਹੈ। ਬੱਚਿਆਂ ਦਾ ਹੁਣ ਇੰਟਰਸਟ ਨਹੀਂ ਰਹਿ ਗਿਆ ਕੈਨੇਡਾ ਦਾ ਜਾਣ ਨੂੰ, ਹੁਣ ਨਾ ਹੀ ਪੇਰੈਂਟਸ ਦਾ ਇੰਟਰਸਟ ਰਹਿ ਗਿਆ। ਅਸੀਂ ਉਹ ਦਿਨ ਵੀ ਦੇਖੇ ਨੇ ਜਦੋਂ ਕਿ ਲਾਈਨਾਂ ਲੱਗੀਆਂ ਹੁੰਦੀਆਂ ਸੀਗੀਆਂ ਐਡਮਿਸ਼ਨਾਂ ਨੂੰ ਲੈ ਕੇ ਵਗੈਰਾ ਵਗੈਰਾ। ਇਹ ਸਾਰਾ ਕੁਝ ਆਪਾਂ ਭਵਿੱਖ ਦੇ ਵਿੱਚ ਹੁਣ ਨਹੀਂ ਦੇਖ ਸਕਾਂਗੇ, ਪਾਸਟ ਦੇ ਵਿੱਚ ਉਹਨਾਂ ਨੇ ਇਹ ਸਾਰਾ ਕੁਝ ਵੇਖਿਆ ਹੈ। ਬਹੁਤ ਸਾਰੇ ਦੋਸਤਾਂ ਨੇ ਬਿਲਡਿੰਗਾਂ ਕਿਰਾਏ ਤੇ ਲਿੱਤੀਆਂ ਸੀ, ਉਹਨਾਂ ਨੇ ਬਿਲਡਿੰਗਾਂ ਜਿਸ ਤਰ੍ਹਾਂ ਮਤਲਬ ਕਿਰਾਏ ਤੇ ਲਿੱਤੀਆਂ ਉਸੇ ਤਰ੍ਹਾਂ ਦੇ ਪੋਰਸ਼ਨ ਉਹਨਾਂ ਨੇ ਵਾਪਸ ਕੀਤੇ ਹੈ ਵੀ ਅਸੀਂ ਹੋਰ ਕਿਰਾਇਆ ਨਹੀਂ ਦੇ ਸਕਦੇ। ਸੋ ਇਸ ਕਰਕੇ ਜੇ ਪ੍ਰੋਬਲਮਾਂ ਇਹ ਆਈਆਂ ਨੇ ਤਾਂ ਇਹੀ ਪ੍ਰੋਬਲਮਾਂ ਜਿਹੜੀਆਂ ਨੇ ਉਹ ਕੈਨੇਡਾ ਸਰਕਾਰ ਨੂੰ ਵੀ ਆਈਆਂ ਨੇ। ਉਹਨਾਂ ਦੀ ਮਤਲਬ ਕਹਿ ਸਕਦੇ ਆ ਕਿ ਉਹਨਾਂ ਦੀ ਫਾਈਨੈਂਸ਼ੀਅਲ ਜਿਹੜੀ ਇਹ ਡਾਲਰਾਂ ਦੇ ਰੂਪ ਵਿੱਚ ਇਧਰੋਂ ਭਾਰਤ ਚੋਂ ਪੈਸਾ ਜਾਂਦਾ ਸੀਗਾ, ਔਰ ਤੁਸੀਂ ਦੇਖ ਲਓ ਕਿ ਉਹ ਇੱਕਦਮ ਠੱਪ ਹੋ ਗਿਆ, ਇੱਕਦਮ ਠੱਪ ਹੋ ਗਿਆ। ਪੈਂਤੀ ਪਰਸੈਂਟ ਲੋਕਾਂ ਦਾ ਜਾਣ ਆਉਣ ਬੰਦ ਹੋ ਗਿਆ। ਸਟੂਡੈਂਟਸ ਜਿਹੜੇ ਉਹ ਜਾਣਾ ਨਹੀਂ ਚਾਹੁੰਦੇ ਸਖਤ ਕਾਨੂੰਨ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ। ਔਰ ਸਤਾਰਾਂ ਪੁਆਇੰਟ ਪੰਜ, ਸਤਾਰਾਂ ਪੁਆਇੰਟ ਪੰਜ ਮਤਲਬ ਮਿਲੀਅਨ ਡਾਲਰ ਘਾਟੇ ਵਿੱਚ ਚੱਲ ਰਿਹਾ ਤੀਹ ਦਸੰਬਰ ਤੱਕ, ਤੀਹ ਦਸੰਬਰ ਤੱਕ ਦੀ ਇਹ ਮਤਲਬ ਹੈਗੀ ਆ ਰਿਪੋਰਟ। ਸੋ ਇਸ ਕਰਕੇ ਕਿਤੇ ਨਾ ਕਿਤੇ ਇਹ ਸਖਤ ਕਾਨੂੰਨ ਜਿਹੜੇ ਬਣੇ ਨੇ, ਇਹ ਮਤਲਬ ਜਿਹੜੇ ਹੈ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਪੈਂਤੀ ਪਰਸੈਂਟ ਬੱਚਿਆਂ ਦਾ ਝੁਕਾਅ ਕੈਨੇਡਾ ਵੱਲ ਜਾਣ ਤੋਂ ਪਿੱਛੇ ਹੁੰਦਾ ਨਜ਼ਰ ਆ ਰਿਹਾ। ਸੋ ਕੈਨੇਡਾ ਸਰਕਾਰ ਨੂੰ ਚਾਹੀਦਾ ਕਿ ਕੁਛ ਨਾ ਕੁਛ ਅਜਿਹਾ ਜ਼ਰੂਰ ਕਰੇ ਤਾਂ ਕਿ ਇੱਧਰ ਜਿਹੜੇ ਪੇਰੈਂਟਸ ਵਸੇ ਨੇ, ਰਹਿੰਦੇ ਨੇ, ਉਹਨਾਂ ਨੂੰ ਕਮ ਸੇ ਕਮ ਕੋਈ ਖੁਸ਼ੀ ਦੀ ਖਬਰ ਮਿਲ ਸਕੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।